ਪਿਆਰੀ ਸਾਧ ਸੰਗਤ ਜੀ, ਆਪਾਂ ਜਿਹੜੇ ਆ ਰਿਸ਼ੀਕੇਸ਼ ਤੋਂ ਚਾਲੇ ਪਾ ਦਿੱਤੇ ਆ ਗੋਬਿੰਦ ਘਾਟ ਵੱਲ ਨੂੰ ਜੀ। ਤੇ ਆਪਾਂ ਅਲੱਗ-ਅਲੱਗ ਰਸਤੇ ਦੇ ਵਿੱਚ ਜਿਹੜੇ ਪੜਾਅ ਰੁਕਾਂਗੇ, ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਬੋਲੇ ਸੋਨਿਹਾਲ, ਬੋਲੇ ਸੋਨਿਹਾਲ, ਸੋਨਿਹਾਲ, ਸਤਿ ਸ੍ਰੀ
ਸੋ ਨਿਹਾਲ।
ਸਤਿ। ਤੁਸੀਂ ਦੇਖ ਸਕਦੇ ਹੋ ਆਪਣੇ ਰਸਤੇ ਦਾ ਜਿਹੜਾ ਵਿਊ ਜਿਹੜਾ ਤੁਹਾਨੂੰ ਪਹਾੜੀਆਂ ਦਾ ਦਿਖਾ ਰਿਹਾ ਜੀ।
ਹੌਲੀ।
ਇਹ ਗੁਰਦੁਆਰਾ ਸਾਹਿਬ ਅੰਦਰ ਵਾਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਰਸਤੇ ਦੇ ਵਿੱਚ ਰੁਕੇ ਹੋਏ ਆ।
ਗੋਲਡ ਕਹਿੰਦੇ ਜਿਹੜਾ ਮੋਟਰਸਾਈਕਲ ਹੈ ਨਾ,
ਇਹ ਪੱਥਰ ਰੋਕਣ ਦਾ ਜਿਹੜਾ ਕੰਮ ਚੱਲ ਰਿਹਾ, ਨਾਲ ਦੀ ਨਾਲ ਸਾਨੂੰ ਕੁਝ ਕੁ ਸਮੇਂ ਵਾਸਤੇ ਰੁਕਣਾ ਪੈ ਸਕਦਾ ਵਾ।
20,000 ਰੁਪਏ
ਤੇ ਤੁਸੀਂ ਇਹ ਦੇਖ ਸਕਦੇ ਹੋ, ਇਹ ਦੋ ਨਦੀਆਂ ਆਪਣੇ ਰਸਤੇ 'ਚ ਮਿਲਦੀਆਂ। ਜਿਹੜੀ ਆਹ ਵਾਲੀ ਸਾਈਡ ਤੇ, ਤੁਸੀਂ ਦੇਖ ਰਹੇ ਹੋ ਮੇਰੇ ਵਾਲੀ ਸਾਈਡ ਤੇ, ਇਹ ਅਲਕਨੰਦਾ ਆਂਦੀ ਆ ਤੇ ਦੂਜੀ ਵਾਲੀ ਸਾਈਡ ਤੇ ਆ ਭਾਸਕਰ ਨਦੀ। ਇਹ ਦੋ ਨਦੀਆਂ ਦੋਨੋਂ ਇਕੱਠੀਆਂ ਅੱਗੇ ਹੋ ਕੇ ਗੰਗਾ ਦਾ ਰੂਪ ਧਾਰ ਲੈਂਦੀਆਂ। ਤੇ ਦੇਖ ਸਕਦੇ ਹੋ ਤੁਸੀਂ ਪਹਾੜੀ ਏਰੀਏ ਦਾ ਦ੍ਰਿਸ਼। ਸ਼ਾਮ ਦੇ ਵੇਲੇ 5:22 ਹੋ ਚੁੱਕੇ ਨੇ ਸਾਡੇ ਕੋਲ ਤੇ 3 ਤਰੀਕ ਆ। ਅਸੀਂ ਕੱਲ੍ਹ ਦੀ ਡੇਟ ਦੇ ਵਿੱਚ ਚੱਲੇ ਸੀ ਘਰੋਂ, ਰਾਤ ਤਕਰੀਬਨ 10 ਕੁ ਵਜੇ ਨਾਲ ਅਸੀਂ ਟ੍ਰੇਨ ਫੜੀ ਆ। ਉਸ ਤੋਂ ਬਾਅਦ ਅਸੀਂ ਸਫ਼ਰ ਕਰਦੇ ਰਿਸ਼ੀਕੇਸ਼ ਪਹੁੰਚੇ। ਰਿਸ਼ੀਕੇਸ਼ ਤੋਂ ਸਵੇਰੇ ਨਹਾ ਧੋ ਕੇ ਅਸੀਂ ਜਿਹੜਾ ਦਰਸ਼ਨ ਮੇਲੇ ਕਰਕੇ ਗੁਰਦੁਆਰਾ ਸਾਹਿਬ ਦੇ, ਤੇ ਨਾਲ ਦੀ ਨਾਲ ਹੀ ਆਪਾਂ ਜਿਹੜੇ ਆ ਚਾਲੇ ਪਾ ਦਿੱਤੇ ਗੋਬਿੰਦ ਘਾਟ ਵਾਸਤੇ। ਤੇ ਨਾਲ ਦੀ ਨਾਲ ਤੁਹਾਨੂੰ ਅਗਲੇ ਪੜਾਵਾਂ ਤੇ ਅਸੀਂ ਦਰਸ਼ਨ ਦੀਦਾਰੇ ਕਰਾਵਾਂਗੇ ਜੀ। ਦੇਖ ਸਕਦੇ ਹੋ ਤੁਸੀਂ ਬਿਲਕੁਲ,
ਹੈ ਪਿੱਛੇ ਸਾਰੇ।
ਇਹ ਤੁਸੀਂ ਦੇਖ ਰਹੇ ਹੋ ਪਹਾੜ ਤੇ ਜਿਹੜਾ ਝਰਨਾ ਜਿਹੜਾ ਮੇਰੇ ਉਂਗਲ ਵਾਲੀ ਨਾਲ ਦੀ ਨਾਲ ਹੀ
ਵਾਹ ਘੁੱਟ ਪੀਏ ਯਾਰ।
ਇੱਕ ਝਰਨਾ, ਇਹਦੇ ਨਾਲ ਹੀ ਦੂਜਾ ਝਰਨਾ ਜਿਹੜਾ। ਪਹਾੜਾਂ ਦਾ ਵਿਊ ਜਿਹੜਾ ਸ਼ਾਮ ਦੇ ਸਮੇਂ ਦੇ 6:05 ਹੋ ਚੁੱਕੇ ਨੇ ਆਪਣੇ ਕੋਲ। ਗੇਟ ਆ ਮੇਨ ਐਂਟਰੀ ਇਧਰੋਂ ਪੁਲ ਹੈ ਜੀ। ਇਹ ਕੇਦਾਰਨਾਥ ਨੂੰ ਰਸਤਾ ਜਾਂਦਾ ਵਾ।
ਤੇ ਆਪਣੇ ਕੋਲ ਮੈਂ ਤੁਹਾਨੂੰ ਨਦੀ ਵੀ ਦਿਖਾ ਦਿੰਦਾ ਜਿਹੜੀ ਯਾਰ ਅਲਕਨੰਦਾ ਨਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰਿਸ਼ੀਕੇਸ਼ ਤੋਂ ਚੱਲ ਕੇ ਗੋਬਿੰਦ ਘਾਟ ਜਿਹੜਾ ਗੱਡੀ ਤੇ ਸਫ਼ਰ ਕਰਕੇ ਆਪਾਂ ਪਹੁੰਚ ਚੁੱਕੇ ਹਾਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬਾਹਰ ਵਾਲੀ ਸਾਈਡ ਗੁਰਦੁਆਰਾ ਸਾਹਿਬ ਗੇਟ ਹੁਣ ਜਿਹੜਾ ਇਹਨਾਂ ਨੇ ਨਵਾਂ ਬਣਾਇਆ ਹੋਇਆ ਤੇ ਆਪਣਾ ਗੁਰਦੁਆਰਾ ਸਾਹਿਬ ਆ ਸਾਹਮਣੇ। ਇਹ ਰਿਹਾਇਸ਼ ਆ ਨਾਲ ਦੀ ਨਾਲ। ਸਵੇਰੇ ਜਾਣ ਵਾਲਾ ਸਫ਼ਰ ਉਧਰਲੀ ਸਾਈਡ ਤੇ ਆਪਣਾ। ਇਹ ਅਲਕਨੰਦਾ ਜਿਹੜੀ ਨਦੀ ਆ ਜਿਹੜੀ।